ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਨੂੰ ਸੰਤ ਹਰਚੰਦ ਸਿੰਘ ਦੀ ਨੰਗਲ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਨੰਗਲ ਜਿੱਥਾ ਤੀ ਚੁਣਿਆ ਜਾ ਰਿਹਾ ਤੇ ਤਿਆਰੀਆਂ ਪੂਰੇ ਜੋਰ ਨਾਲ ਚੱਲ ਰਹੀਆਂ ਨੇ ਤੇ ਸੰਗਤ ਵਾਸਤੇ ਵਧੀਆ ਤੋਂ ਵਧੀਆ ਪ੍ਰਬੰਧ ਕਰਨ ਦਾ ਸੀ ਕੋਸ਼ਿਸ਼ ਕੀਤੀ ਹੈ ਬਾਕੀ ਜਿਹੜਾ ਮੁੱਖ ਜਿਹੜਾ ਹੈ ਪ੍ਰੋਗਰਾਮ ਹੈ ਉਹ ਤਕਰੀਬਨ 10:30 ਵਜੇ ਸ਼ੁਰੂ ਹੋਏਗਾ ਸ਼ਹੀਦ ਭਾਈ ਦੇ ਆਲਾ ਜੀ ਸੀਨੀਅਰ ਸਕੈਂਡਰੀ ਪਬਲਿਕ ਸਕੂਲ ਲੰਗੋਵਾਲ ਦੇ ਵਿਖੇ ਸੋ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਬੇਨਤੀ ਵਿੱਚ ਉੱਥੇ ਪਹੁੰਚੀਏ ਜਿੱਥੇ ਸੰਤਾ ਨੂੰ ਸ਼ਰਧਾ ਭੇਟ ਕਰੀਏ ਉੱਥੇ ਸ਼ਰੋਨੀ ਕਾਲੀ ਦਲ ਸੁਧਾਰ ਲਹਿਰ ਨੂੰ ਪਰਫੁੱਲਤ ਕਰਨ ਲਈ ਮਜ਼ਬੂਤ ਕਰਨ ਲਈ ਪ੍ਰਚੰਡ ਕਰਨ ਲਈ ਸਾਰੇ ਆਪ ਦਾ ਯੋਗਦਾਨ ਪਈਏ ਕਿਉਂਕਿ ਇਹ ਇਤਿਹਾਸਿਕ ਧਰਤੀ ਸ਼ਹੀਦਾਂ ਦੀ ਧਰਤੀ ਹੈ ਕਿਤੇ 53 ਸ਼ਹੀਦ ਇਸ ਧਰਤੀ ਨੇ ਦਿੱਤੇ ਨੇ ਸਿੱਖ ਕੌਮ ਨੂੰ ਤੇ ਹਮੇਸ਼ਾ ਹੀ ਸਿੱਖ ਸਿਆਸਤ ਨੂੰ ਦੇ ਮੋੜਾ ਲਿਆਉਣ 'ਚ ਇਸ ਥਾਂ ਦਾ ਬੜਾ ਵੱਡਾ ਰੋਲ ਰਿਹਾ ਹੈ ਤੇ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੀ ਮੁਰਸੁਤ ਜੀਤੀ ਲਈ ਇਹ ਜਿਹੜੀ ਕਾਨਫਰੰਸ ਹੈ ਇੱਕ ਨਵਾਂ ਮੀਲ ਪੱਥਰ ਸਾਬਤ ਹੋਏਗੀ ਤੇ ਇੱਥੋਂ ਤੁਰ ਕੇ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੀ ਮੁਰਸੁਤ ਜੀਤੀ ਦਾ ਰਾਹ ਜਿਹੜਾ ਚੱਲੇਗਾ ਜੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਹਰ ਚੀਜ਼ ਤੋਂ ਉੱਪਰ ਉੱਠ ਕੇ ਪੰਜਾਬ ਦੇ ਪੇਖ ਲਈ ਸ਼੍ਰੋਮਣੀ ਕਾਲੀਦਾਵ ਦੇ ਸੁਨਹਿਰੇ ਪਵਿੱਖ ਲਈ ਸ਼੍ਰੋਮਣੀ ਕਾਲੀਦਾਵ ਸਰਦਾਰ ਲਹਿਰ ਦਾ ਸਾਥ ਦਿइये ਤੇ ਵੱਧ ਵਧ ਬੇਨਤੀ ਵਿੱਚ ਲੌਂਗਵਾਲ ਦੀ ਧਰਤੀ 'ਤੇ ਪਹੁੰਚ ਕੇ ਸ਼ਮੂਲੀਤ ਕਰਿਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ